ਇੱਕ ਖੁੱਡ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਖੁੱਡ ਦਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ ਪੱਗ ਲਾਈ ਆ।
ਕੀ ਨਾਮ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਸੂਬਾ ਸਿੰਘ ਹੈ ਜੀ, ਪਿੰਡ ਮੇਰਾ ਭਰਥ ਹੈ ਜੀ।
ਜੀ।
ਅੱਜ ਸਵੇਰੇ 4 ਵਜੇ ਪ੍ਰਸ਼ਾਸਨ ਵੱਡੀ ਪੱਧਰ ਤੇ ਆਣ ਕੇ ਜ਼ਬਰਦਸਤੀ ਸਾਡੀਆਂ ਕਣਕਾਂ ਵਾਹੀਆਂ ਤੇ ਜਿਹੜਾ ਡਿਪਟੀ ਹਰਕ੍ਰਿਸ਼ਨ ਹੈ ਜੀ, ਇਹਨੇ ਚੰਗਾ ਮੰਦਾ ਵੀ ਸਾਨੂੰ ਬੋਲਿਆ ਵਾ ਤੇ ਕੁੱਟਮਾਰ ਵੀ ਸਾਡੇ ਨਾਲ ਕੀਤੀ ਇਹਨੇ। ਹਾਂ, ਤੇ
ਕਰਦੇ ਹੋ?
ਅਸੀਂ ਕੋਈ ਪੈਸਾ ਨਹੀਂ ਲਿਆ। ਸਾਡੇ ਨਾਲ ਜੀ ਕਮਿਟਮੈਂਟ ਹੋਈ ਸੀ ਵੀ ਜਿਨ੍ਹਾਂ ਦੀਆਂ ਪੈਲੀਆਂ ਅਸੀਂ ਉਹਨਾਂ ਦੀਆਂ 'ਚ ਕਬਜ਼ਾ ਲੈਣਾ ਜਿਨ੍ਹਾਂ ਨੇ ਪੈਸੇ ਲਏ ਆ। ਤੇ ਹੁਣ ਇਹ ਮਤਲਬ ਧੋਖੇ ਨਾਲ ਸਵੇਰੇ ਸਾਡੀ ਇਹਨਾਂ ਨਾਲ ਤੂੰ ਤੂੰ ਮੈਂ ਮੈਂ ਵੀ ਸਾਡਾ ਦਿਖਾਓ ਕਿੱਥੇ ਪੈਸੇ ਲਏ ਅਸੀਂ, ਪਰ ਨਹੀਂ, ਉਹ ਚੰਗਾ ਮੰਦਾ ਵੀ ਸਾਨੂੰ ਬੋਲਿਆ, ਖਿੱਚ ਧੂਹ ਵੀ ਸਾਡੀ ਕੀਤੀ ਆ ਉਹਨਾਂ ਜੀ।
ਕੀ ਤੁਹਾਨੂੰ ਉਹਨਾਂ ਨੇ ਆਉਣ ਤੋਂ ਪਹਿਲੇ ਅਗਾਹ ਕੀਤਾ ਸੀਗਾ ਕਿ ਅੱਜ ਅਸੀਂ ਮਤਲਬ ਐਕੁਆਇਰ ਕਰ ਰਹੇ ਹਾਂ ਤੁਹਾਡੀ ਜ਼ਮੀਨ?
ਨਹੀਂ, ਬਿਲਕੁਲ ਸਾਨੂੰ ਨਹੀਂ ਕੀਤਾ, ਮਨੇਰੇ ਆਏ ਆ ਜੀ।
ਜੀ।
ਹਾਂ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜੋ ਸਾਡੇ ਨਾਲ ਡੀਸੀ ਸਾਹਿਬ ਨੇ ਪਹਿਲਾਂ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਕੀਤਾ ਸੀਗਾ, ਮੰਗ ਉਹਨਾਂ ਸਾਡੇ ਕਮਿਟਮੈਂਟ ਹੋਈ ਸੀ ਕਿ 1,18,000 ਰੁਪਈਆ ਸਾਰੇ ਜ਼ਿਲ੍ਹੇ ਨੂੰ ਅਸੀਂ ਦੇਵਾਂਗੇ, 1 ਕਰੋੜ 18 ਲੱਖ। ਜੇ ਉਹ ਸਾਨੂੰ ਦੇ ਦਿੰਦੇ ਤਾਂ ਅਸੀਂ ਕਬਜ਼ਾ ਦੇਣ ਨੂੰ ਤਿਆਰ ਹਾਂ, ਤੇ ਜੇ ਉਹ ਆਂਦੇ ਵੀ ਇੱਦਾਂ 38 ਲੱਖ ਨਾਲ, ਅਸੀਂ ਬਿਲਕੁਲ ਕਬਜ਼ਾ ਦੇਣ ਨੂੰ ਤਿਆਰ ਨਹੀਂ। ਮਰ ਤੇ ਜਾਵਾਂਗੇ ਪਰ ਕਬਜ਼ਾ ਨਹੀਂ ਦੇਵਾਂਗੇ।
ਤਾਂ ਜੀ, ਅੱਜ ਜੋ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕੀ ਕਾਰਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜੀ ਇਹ ਕਾਰਵਾਈ ਭਰਤ ਤੇ ਨੰਗਲ ਝੌਰ ਪਿੰਡ ਦੇ ਵਿੱਚ ਕੀਤੀ ਗਈ, ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੀ ਸਾਹਮਣੇ ਆਈ ਆ, ਜਿੱਥੇ ਬਟਾਲਾ ਦਾ ਐਸਡੀਐਮ ਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਜਿਹੜਾ ਵਾ, ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿੱਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ। ਇੰਨਾ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਰਵਾਈਏ ਇਹਨਾਂ ਨੂੰ, ਕਿੱਦਾਂ ਕਰਨ ਦਈਏ ਇਹਨਾਂ ਨੂੰ? ਸਾਡੀਆਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਵਿੱਚ ਵਾਹ ਵਾਹ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ।
ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ, ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ। ਸੋ ਇਹ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ, ਤੇ ਜਿਹੜੇ ਤਰੀਕੇ ਨਾਲ ਇਹ ਜ਼ਬਰ ਤੇ ਉਤਰ ਕੇ ਆਈ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਵੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇਹਨਾਂ ਦੇ ਨਾਲ ਟਕਰਾਵਾਂਗੇ। ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜਿਹੜੇ ਆ ਪੂਰੇ ਹੱਕ ਰਸੀ ਨਹੀਂ ਹੁੰਦੀ, ਓਨਾ ਚਿਰ ਇੱਕ ਵੀ ਇੰਚ ਤੇ ਕਬਜ਼ਾ ਜਿਹੜਾ ਵਾ ਨਹੀਂ ਕਰਨ ਦਿਆਂਗੇ। ਪਿਛਲੇ ਦਿਨੀ ਵੀ ਜੋ ਸਰਕਾਰ ਨੇ ਕੀਤਾ ਸੀਗਾ ਵੀ ਉਹ ਜਿਹੜੀ ਕਣਕ ਖਰਾਬ ਕੀਤੀ ਸੀਗੀ, ਫਿਰ ਇਹ ਐਸਡੀਐਮ ਜਿਹੜਾ ਬਟਾਲਾ ਵਾ, ਉਹਨਾਂ ਨੇ ਫਿਰ ਉਹਦਾ ਮੁਆਵਜ਼ਾ ਜਿਹੜਾ 1.5 ਲੱਖ ਦਿੱਤਾ ਸੀਗਾ, ਤੇ ਇਹ ਬਾਰ-ਬਾਰ ਫਿਰ ਉਸੇ ਗੱਲ ਤੇ ਜਿਹੜਾ ਵਾ ਆ ਰਹੇ ਆ। ਸੋ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅਸੀਂ ਆਪਣੀਆਂ ਜਿਹੜੀਆਂ ਜਾਨਾਂ ਤੇ ਦੇ ਦਾਂਗੇ, ਪਰ ਆਪਣੀਆਂ ਫਸਲਾਂ ਜਿਹੜੀਆਂ, ਨਸਲਾਂ ਜਿਹੜੀਆਂ ਉਹ ਤਬਾਹ ਨਹੀਂ ਹੋਣ ਦਿਆਂਗੇ। ਜੰਗ ਜਿਹੜੀ ਆ ਸਾਡੀਆਂ ਨਸਲਾਂ ਤੇ ਫਸਲਾਂ ਦੀ ਆ, ਇਹਨੂੰ ਧੁਰ ਤੱਕ ਲੜਾਂਗੇ। ਜਿੰਨਾ ਚਿਰ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਉਹ ਸਹੀ ਮੁਆਵਜ਼ੇ ਜਿਹੜੇ ਆ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਹ ਬਿਲਕੁਲ ਇੱਕ ਵੀ ਕਬਜ਼ਾ ਨਹੀਂ ਕਰਨ ਦਿਆਂਗੇ।